ਬਾਬਾ ਸਾਈਡ ਹੋ ਜਾ ਯਾਰ, ਕਮਾਲ ਹੋ ਗਈ, ਵਹੀਕਲ ਆ ਰਿਹਾ ਯਾਰ ਬਾਬਾ।
ਲੈ ਲਓ ਆ ਮਾਤਾ ਬੋਤਲਾਂ ਫਾੜੇ ਕਰੀ।
ਬੰਟੀ ਸਰ, ਬੰਟੀ ਜੀ।
Okay sir.
ਹਾਂਜੀ ਬੀਬੀ, ਅੱਜ ਤੈਨੂੰ ਪੱਠੇ
ਵੀਰੇ ਲੈ ਜਾਓ, ਮੈਡਮ ਖੜੇ, ਮੈਡਮ ਨੂੰ ਕਹੋ।
ਬੰਦ ਬੰਦ ਕਰਕੇ ਨਹੀਂ।
ਕਰ ਦੇਗਾ ਥੋੜਾ ਜਿਹਾ ਕभी ਮੈਂ ਲਾ।
ਕਿਹੜਾ ਪਿੰਡ ਹੈ? ਅੱਜ ਮੈਡਮ ਪੱਠੇ ਲੈ ਕੇ ਪਹੁੰਚੇ ਤੁਹਾਡੇ ਪਿੰਡ 'ਚ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਮੈਡਮ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ, ਜੋ ਮੈਡਮ ਕੰਮ ਕਰ ਰਹੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਨਹੀਂ, ਬਹੁਤ ਵਧੀਆ ਕੰਮ ਕਰ।
ਹੋਰ ਤੁਹਾਨੂੰ ਕੀ ਲੋੜ ਹੈ ਇਸ ਤੋਂ ਇਲਾਵਾ?
ਹੋਰ ਪਿੰਡ ਵਾਲੇ ਪੱਠਿਆਂ ਦੀ ਲੋੜ ਹੈਗੀ ਹੈ।
ਪੱਠੇ ਦੀ ਲੋੜ ਹੈ ਤੇ ਅੱਜ ਮੈਡਮ ਪੱਠੇ ਲੈ ਕੇ ਪਹੁੰਚੇ ਨੇ।
ਇਹਨਾਂ ਦਾ ਬਹੁਤ ਧੰਨਵਾਦ।
ਹਾਂਜੀ।
ਐਵੇਂ ਨਹੀਂ, ਇੱਕ ਤੁਸੀਂ ਆਪ ਦੀ ਅੱਖਾਂ ਖੋਲੋ, ਪਰਮਾਤਮਾ ਨੂੰ
ਪਤਾ ਹੈ ਵੀ ਇੱਕ ਇੱਕ ਢਾਣੀ ਦਾ ਬੰਦਾ ਇੱਥੋਂ ਦਾ ਆ ਲੈ ਗਿਆ, ਆ ਨਹੀਂ ਲੈ ਗਿਆ।
ਚਲੋ ਚਲੋ ਲਓ।
ਆਇਆ ਕਾਲੀਏ, ਆਇਓ ਬੰਤੂ।
ਇਹ ਜੀ ਸਾਡਾ, ਮੇਰਾ ਨਾਮ ਅਜੀਤ ਸਿੰਘ ਹੈ। ਤੇ ਅਸੀਂ ਪਿੰਡ ਅੱਜ ਤੇਜਾ ਰੋਹਿਲਾ ਚ ਆਏ ਹਾਂ। ਇੱਥੇ ਰਾਸ਼ਨ ਦੀ ਤੇ ਪੱਠਿਆਂ ਦੀ ਬਹੁਤ ਪ੍ਰੋਬਲਮ ਸੀ। ਕੱਲ ਮੈਂ ਸਿਸਟਰ ਪੂਜਾ ਲੁਥਰਾ ਜੀ ਨੂੰ ਫੋਨ ਕਰਿਆ ਸੀ ਵੀ ਆਪਾਂ ਤੇਜਾ ਰੋਹਿਲਾ ਦੇ ਵਿੱਚ ਜਿਹੜੀਆਂ ਢਾਣੀਆਂ ਦੇ ਵਿੱਚ, ਦਰਿਆ ਦੇ ਵਿੱਚ ਢਾਣੀਆਂ ਦੇ ਲੋਕ ਬੈਠੇ ਨੇ, ਆਪਾਂ ਉਹਨਾਂ ਦੇ ਕੋਲ ਜਾ ਕੇ ਉਹਨਾਂ ਦੀ ਮਦਦ ਕਰਨੀ। ਸਿਸਟਰ ਨੂੰ ਮੈਂ ਸਿਰਫ ਰਾਸ਼ਨ ਦੇ ਲਈ ਕਿਹਾ ਸੀ ਵੀ ਰਾਸ਼ਨ ਦੀ ਜ਼ਰੂਰਤ ਇਹਨਾਂ ਨੂੰ, ਪਰ ਸਿਸਟਰ ਨੇ ਅ, ਬਹੁਤ ਵਧੀਆ ਉਪਰਾਲਾ ਕੀਤਾ ਕਿ ਨਾਲ ਜਿਨ੍ਹਾਂ ਦਾ ਮਾਲ ਡੰਗਰ ਹੈ, ਉਹਨਾਂ ਦੇ ਲਈ ਪੱਠੇ ਦੀ ਵੀ ਸੇਵਾ ਲੈ ਕੇ ਆਏ ਨੇ। ਅੱਜ ਇਹਨਾਂ ਸਾਰੇ ਲੋਕਾਂ ਦੇ ਵਿੱਚ ਜਿਹੜੇ ਅ, ਤੇਜਾ ਰੋਹਿਲਾ ਤੋਂ ਮੋਜਮ ਦੇ ਵਿਚਕਾਰ, ਦਰਿਆ ਦੇ ਵਿਚਕਾਰ ਜਿਹੜੇ ਲੋਕ ਬੈਠੇ ਨੇ, ਜਿਨ੍ਹਾਂ ਦੇ ਖੇਤ ਡੁੱਬ ਗਏ, ਜਿਨ੍ਹਾਂ ਦਾ ਝੋਨਾ ਫਸਲ ਸਾਰੀ ਡੁੱਬ ਗਈ, ਉਹਨਾਂ ਲੋਕਾਂ ਦੇ ਲਈ ਪੂਜਾ ਸਿਸਟਰ ਪੂਜਾ ਲੁਥਰਾ ਜੀ ਅ, ਰਾਸ਼ਨ ਦੀ ਸੇਵਾ ਤੇ ਪੱਠਿਆਂ ਦੀ ਸੇਵਾ ਲੈ ਕੇ ਆਏ ਨੇ। ਇਸ ਲਈ ਸਿਸਟਰ ਦਾ ਅਸੀਂ ਬਹੁਤ ਦਿਲ ਤੋਂ ਧੰਨਵਾਦ ਕਰਦੇ ਹਾਂ।
ਜਿਵੇਂ
ਅਸੀਂ ਧੰਨਵਾਦ ਕਰਦੇ ਹਾਂ ਪੂਜਾ ਮੈਮ ਦਾ ਵੀ ਜਿਹੜੇ ਸਾਨੂੰ ਸਾਡੀ ਮੁਸੀਬਤ ਵਿੱਚ ਸਾਡਾ ਸਾਨੂੰ ਰਾਸ਼ਨ ਤੇ ਪੱਠੇ ਦੇ ਕੇ ਜਾ ਰਹੇ ਨੇ। ਅਸੀਂ ਤੁਹਾਡਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਹਾਂਜੀ ਹਾਂਜੀ
ਪਾਣੀ ਬਹੁਤ ਹੈ, ਸਾਰੇ ਝੋਨਾ ਬਰਬਾਦ ਹੋਇਆ ਪਿਆ।
ਅੱਜ ਤੁਹਾਡੇ ਵਿੱਚ ਕੌਣ ਪਹੁੰਚੇ ਨੇ ਜੀ?
ਮੈਡਮ ਪੂਜਾ ਜੀ ਪਹੁੰਚੇ ਨੇ।
ਅੱਛਾ, ਉਹਨਾਂ ਦੇ ਵੱਲੋਂ ਕਿਸ ਤਰ੍ਹਾਂ ਦੀ ਸੇਵਾ ਦਿੱਤੀ ਗਈ ਤੁਹਾਨੂੰ?
ਉਹ ਪੱਠਿਆਂ ਦੀ ਸੇਵਾ ਦਿੱਤੀ ਗਈ ਤੇ ਕੋਈ ਹੋਰ ਵੀ ਕਹਿੰਦੇ ਸੇਵਾ ਦੇਵਾਂਗੇ।
ਹਾਂਜੀ।
ਬਹੁਤ ਵਧੀਆ ਮੈਮ ਕੰਮ ਕਰ ਰਹੇ ਜੀ ਸੇਵਾ ਦੇ ਜੀ। ਇੱਥੇ ਪੱਠੇ ਪੁੱਠੇ ਸਾਰੇ ਦੇ ਡੁੱਬ ਗਏ ਨੇ ਜੀ, ਪਸ਼ੂ ਭੁੱਖੇ ਖੜੇ ਨੇ ਜੀ।
ਹਾਂਜੀ।
ਪੱਠੇ ਲਿਆਂਦੇ ਨੇ, ਬਹੁਤ ਵਧੀਆ ਕੀਤਾ ਨੇ ਜੀ, ਸੇਵਾ ਕੀਤੀ ਨੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਮੈਂ ਵਧੀਆ ਯਾਦਾ ਸਬਰ ਸੰਤੋਖ ਨਾਲ ਚੱਲਣ, ਵਧੀਆ ਸੇਵਾ ਮੈਮ ਕਰ ਰਹੇ ਨੇ, ਸਾਨੂੰ ਬਹੁਤ ਅੱਛਾ।
ਜਿਵੇਂ
ਅ, ਜੇ ਅਸੀਂ ਆਪਣੇ ਹਲਕੇ ਦੇ ਲੋਕਾਂ ਦਾ ਧਿਆਨ ਨਹੀਂ ਰੱਖਿਆ ਤਾਂ ਮੈਨੂੰ ਲੱਗਦਾ ਹੈ ਅ, ਉਹ ਜਿਹੜੀ ਸੇਵਾ ਹੈ ਉਹ ਕਿਸੇ ਵੀ ਕੰਮ ਨਹੀਂ। ਜਿੱਥੇ ਵੀ ਕਿਸੇ ਨੂੰ ਦੁੱਖ ਹੈ ਲਗਾਤਾਰ ਔਰ ਕਿਸੇ ਦਾ ਵੀ ਕੋਈ ਸੁੱਖ ਹੈ, ਅਸੀਂ ਹਰ ਤਰੀਕੇ ਨਾਲ ਉਹਨਾਂ ਦੇ ਨਾਲ ਸ਼ਾਮਿਲ ਰਵਾਂਗੇ ਔਰ ਹਲਕੇ ਦਾ ਸੁੱਖ ਦੁੱਖ ਉਹ ਸਾਡਾ ਆਪਣਾ ਸੁੱਖ ਦੁੱਖ ਹੈ। ਔਰ ਇਹ ਜਿਹੜੀ ਸੇਵਾ ਹੈ ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਮੇਰੀ ਸੁਸਾਇਟੀ ਵੱਲੋਂ ਲਗਾਤਾਰ ਜਾਰੀ ਰਹੇਗੀ ਔਰ ਇਹੀ ਕਵਾਂਗੀ ਕਿ ਅਸੀਂ ਇਹਨਾਂ ਸਾਰੇ ਵੀਰਾਂ ਦੇ ਨਾਲ ਆ, ਭਰਾਵਾਂ ਦੇ ਨਾਲ ਆ, ਭੈਣਾਂ ਦੇ ਨਾਲ ਆ ਔਰ ਇਹ ਜਿਹੜੀ ਸੇਵਾ ਹੈ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਲਗਾਤਾਰ ਜਾਰੀ। ਅ, ਇਹ ਇਹ ਬਹੁਤ ਵੱਡੀ ਜਿਹੜੀ ਇੱਕ ਸਮੱਸਿਆ ਹੈ ਕਿ ਜਦੋਂ ਵੀ ਕੋਈ ਹੜ੍ਹ ਆਉਂਦੀ ਹੈ ਜਾਂ ਕੋਈ ਵੀ ਪ੍ਰਕਿਰਤੀ ਆਫਤ ਆਉਂਦੀ ਹੈ, ਉਹਦਾ ਜਿਹੜਾ ਨੁਕਸਾਨ ਹੈ ਉਹ ਸਾਡੇ ਇਹਨਾਂ ਬਾਰਡਰ ਪੱਟੀ ਦੇ ਜਿੰਨੇ ਵੀ ਸਾਡੇ ਜਿਹੜੇ ਭਰਾ ਨੇ ਇਹਨਾਂ ਸਾਰਿਆਂ ਨੂੰ ਹੁੰਦਾ ਹੈ ਔਰ ਇਹਦੀ ਜਿਹੜੀ ਮਾਰ ਹੈ ਉਹ ਬਹੁਤ ਵੱਡੀ ਮਾਰ ਹੁੰਦੀ ਹੈ, ਜਿਹਦਾ ਖਮਿਆਜ਼ਾ ਜਿਹੜਾ ਇਹ ਕਿੰਨੇ ਟਾਈਮ ਤੱਕਨ ਜਿਹੜਾ ਇਹ ਅ, ਅ, ਭਰਪਾਈ ਕਰਨੀ ਬਹੁਤ ਔਖੀ ਹੁੰਦੀ ਹੈ। ਔਰ ਮੈਂ ਇਹੀ ਕਵਾਂਗੀ ਕਿ ਮੇਰੇ ਵੱਲੋਂ ਜਿਹੜੀ ਇਹਦੀ ਆਵਾਜ਼ ਜਿਹੜੀ ਹੈ ਵੱਧ ਤੋਂ ਵੱਧ ਚੱਕੀ ਜਾਏਗੀ ਕਿ ਇਹਨਾਂ ਦਾ ਸੋਲੂਸ਼ਨ ਜਿਹੜਾ ਪਰਮਾਨੈਂਟ ਕੀਤਾ ਜਾਵੇ। ਔਰ ਮੈਂ ਇਹ ਕਵਾਂਗੀ ਕਿ ਇੱਥੇ ਆ ਕੇ ਸਿਰਫ ਇਲਾਕਿਆਂ ਦਾ ਜਾਇਜ਼ਾ ਨਾ ਕੀਤਾ ਜਾਵੇ, ਜਿਹੜਾ ਵੀ ਆਵੇ ਉਹ ਕੋਈ ਸੇਵਾ ਜ਼ਰੂਰ ਲੈ ਕੇ, ਤਾਂ ਕਿ ਇਹਨਾਂ ਭੈਣ ਭਰਾਵਾਂ ਜਿਹੜੀ ਇਹ ਮਦਦ ਹੋ ਸਕੇ।
ਅੱਜ ਅਸੀਂ ਸਰਹੱਦੀ ਖੇਤਰ ਵਿੱਚ ਪਹੁੰਚੇ ਹਾਂ। ਪਿੱਛੇ ਕਾਫੀ ਦਿਨਾਂ ਤੋਂ ਸਾਡਾ ਜਿਹੜਾ ਦੌਰਾ ਹੈ ਉਹ ਸਰਹੱਦੀ ਖੇਤਰ ਵਿੱਚ ਚੱਲ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਕਿ ਬਾੜ੍ਹਾਂ ਆਈਆਂ ਨੇ, ਪਿੱਛੇ ਮਾਨਸੂਨ ਦੇ ਕਾਰਨ ਤੇ ਹੋਰ ਵੀ ਕਾਫੀ ਖੇਤਰਾਂ 'ਚ ਪਾਣੀ ਦੇ ਕਾਰਨ, ਜੋ ਕਿ ਹਿਮਾਚਲ ਤੋਂ ਲੈ ਕੇ ਪਾਣੀ ਵੱਧ ਰਿਹਾ ਹੈ ਤੇ ਉਹਦੇ ਕਰਕੇ ਸਤਲੁਜ ਦਾ ਦਰਿਆ ਬਹੁਤ ਵੱਧ ਚੁੱਕਿਆ ਹੈ ਪਾਣੀ, ਤੇ ਉਹ ਪਾਣੀ ਛੱਡਣਾ ਪੈ ਰਿਹਾ ਕਿਤੇ ਕਰਕੇ, ਤੇ ਪਾਣੀ ਸਾਡੇ ਸਰਹੱਦੀ ਖੇਤਰ ਦੇ ਪਿੰਡਾਂ 'ਚ ਆ ਚੁੱਕਿਆ, ਬਾਰਡਰ ਪੱਟੀ ਦੇ ਪਿੰਡਾਂ 'ਚ ਆ ਚੁੱਕਿਆ ਹੈ। ਪਹਿਲਾਂ ਮਾਰ ਪਈ ਸੀ ਆਪਣੇ ਇੱਧਰ ਸਾਬੂ ਵਾਲੇ ਪਾਸੇ, ਕੇਰੀ ਵਾਲੇ ਪਾਸੇ, ਬਾਂਡੀ ਵਾਲੇ ਪਾਸੇ, ਸਤੀਰ ਵਾਲੇ ਪਾਸੇ। ਹੁਣ ਇਹ ਮਾਰ ਜਿਹੜੀ ਆ ਚੁੱਕੀ ਹੈ, ਇਹ ਸਾਡੇ ਬਾਰਡਰ ਪੱਟੀ ਵਾਲੇ ਪਿੰਡਾਂ 'ਚ ਆ ਚੁੱਕੀ ਹੈ। ਸਾਡਾ ਲਗਾਤਾਰ ਸਾਰਾ ਹੀ ਜੋ ਵੀ ਸਾਡੀ ਟੀਮ, ਸਾਡਾ ਪਰਿਵਾਰ ਦਿਨ ਰਾਤ ਇਹਨਾਂ ਦੀ ਸੇਵਾ 'ਚ ਲੱਗਿਆ ਹੋਇਆ ਹੈ, ਤੇ ਜਿੰਨੀ ਤੱਕ ਇਹ ਮੁਸੀਬਤ ਤੋਂ ਇਹਨਾਂ ਨੂੰ ਨਿਜਾਤ ਨਹੀਂ ਮਿਲਦੀ, ਅਸੀਂ ਦਿਨ ਰਾਤ ਇਹਦੇ ਨਾਲ ਖੜੇ, ਇਹਨਾਂ ਦੇ ਨਾਲ ਖੜੇ ਆ। ਅੱਜ ਅਸੀਂ ਆਪਦੀ ਟੀਮ ਦੇ ਨਾਲ, ਪੂਜਾ ਮੈਡਮ ਦੇ ਨਾਲ, ਜੋ ਕਿ ਐਮਸੀ ਨੇ ਤੇ ਨਾਲ ਹੀ ਪਹਿਲਾਂ ਜ਼ਿਲ੍ਹਾ ਪ੍ਰਧਾਨ ਵੀ ਰਹਿ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਤੇ ਸੁਸਾਇਟੀ ਦੇ ਮੇਨ ਅਹੁਦੇਦਾਰ ਨੇ, ਅੱਜ ਉਹਨਾਂ ਦੇ ਨਾਲ ਪਹੁੰਚੇ ਹਾਂ। ਇੱਥੇ ਅ, ਪੱਠੇ ਦੀ ਸੇਵਾ ਕੀਤੀ ਏ ਤੇ ਨਾਲ ਹੀ ਰਾਸ਼ਨ ਦੀ ਸੇਵਾ ਕੀਤੀ ਏ। ਅੱਜ ਅਸੀਂ ਤੇਜਾ ਰੋਹਿਲਾ ਗੱਟੀ ਨੰਬਰ ਤਿੰਨ ਤੇ ਦੋਨਾਂ ਨਾਨਕਿਆਂ ਵਿੱਚ ਪਹੁੰਚੇ ਹਾਂ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਇਹਨਾਂ ਦਾ ਜੋ ਵੀ ਇਹਨਾਂ ਦੀ ਕਰੋਪੀ ਆਈ ਏ, ਉਹ ਜਲਦ ਤੋਂ ਜਲਦ ਦੂਰ ਕਰਨ। ਜਿੰਨੇ ਜੋਗੇ ਆ, ਜਦ ਤੱਕ ਇਹਨਾਂ ਦਾ ਇਹ ਸਹੀ ਨਹੀਂ ਹੁੰਦਾ, ਉਨੀ ਤੱਕ ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਭਾਵੇਂ ਸਾਨੂੰ ਦਿਨੇ, ਭਾਵੇਂ ਰਾਤੀ, ਜਿਸ ਟਾਈਮ ਤੁਸੀਂ ਆਵਾਜ਼ ਮਾਰੋਗੇ, ਅਸੀਂ ਤੁਹਾਡੇ ਨਾਲ ਖੜੇ ਹਾਂ। ਭਾਵੇਂ ਉਹ ਡੀਜ਼ਲ ਦੀ ਸੇਵਾ ਹੋਵੇ, ਭਾਵੇਂ ਉਹ ਰਾਸ਼ਨ ਦੀ ਸੇਵਾ ਹੋਵੇ, ਚਾਹੇ ਉਹ ਪੱਠੇ ਦੀ ਸੇਵਾ ਹੋਵੇ, ਚੌਵੀ ਘੰਟੇ ਮੈਡਮ ਇਹਨਾਂ ਦੇ ਨਾਲ ਨੇ, ਕਿਉਂਕਿ ਇਹ ਸਾਡਾ ਆਪਦਾ ਹੀ ਪਰਿਵਾਰ ਹੈ। ਦੇਖੋ, ਜਦੋਂ ਕਿਸੇ ਦੀ ਫਸਲ ਖਰਾਬ ਹੁੰਦੀ ਹੈ, ਕਿਉਂਕਿ ਉਹਦੀ ਸਾਰੀ ਉਮਰ ਦੀ ਕਮਾਈ ਹੁੰਦੀ ਹੈ, ਕਿਉਂਕਿ ਇੱਕ ਫਸਲ ਦੇ ਨਾਲ ਜਦੋਂ ਵੇਚਦੇ ਆ, ਪਤਾ ਨਹੀਂ ਕੀ ਕੀ ਸੁਪਨੇ ਆਪਣੇ ਲਾਏ ਹੁੰਦੇ ਨੇ, ਕੀ ਕੀ ਚੀਜ਼ਾਂ ਆਪਾਂ ਲੈਣੀਆਂ ਹੁੰਦੇ ਨੇ, ਕੀ ਕੀ ਰੋਜ਼ਗਾਰ ਚਲਾਉਣੇ ਹੁੰਦੇ ਨੇ, ਤੇ ਉਹਨੇ ਸਾਰੀ ਸਫ ਫਸਲ ਮਾਰੀ ਗਈ ਹੈ। ਤੇ ਮੈਂ ਸਰਕਾਰ ਅੱਗੇ ਵੀ ਅਪੀਲ ਕਰਦਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਇਹਨਾਂ ਦਾ ਮੁਆ- ਬਣਦਾ ਮੁਆਵਜ਼ਾ ਵੱਧ ਤੋਂ ਵੱਧ ਦਿੱਤਾ ਜਾਵੇ ਤੇ ਜੋ ਇਹਨਾਂ ਦੀ ਕੱਚੀਆਂ ਜ਼ਮੀਨਾਂ ਨੇ, ਉਹਨਾਂ ਨੂੰ ਵੀ ਪੱਕਾ ਕੀਤਾ ਜਾਵੇ। ਧੰਨਵਾਦ ਜੀ। Doctor B D Sachdeva Memorial Welfare Society ਹੈ, ਇਹ ਕਾਫੀ ਪੰਜ ਸਾਲਾਂ ਤੋਂ ਕੰਮ ਕਰ ਰਹੀ ਹੈ ਤੇ ਲਗਾਤਾਰ ਇਹ ਫੀਲਡ 'ਚ ਕੰਮ ਕਰ ਰਹੀ ਹੈ। ਟੀਮ ਪੂਜਾ ਲੂਥਰਾ ਸਚਦੇਵਾ ਕੋਈ ਨਾਮ ਪਹਿਚਾਨ ਦੀ ਮੁਹਤਾਜ ਨਹੀਂ ਹੈ। ਅੱਜ ਸਾਰਿਆਂ ਨੂੰ ਪਤਾ ਹੈ ਪੂਜਾ ਲੂਥਰਾ ਸਚਦੇਵਾ ਕੌਣ ਹੈ, ਤੇ ਹਰ ਵਕਤ ਚੌਵੀ ਘੰਟੇ ਹਰੇਕ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ ਨੇ। ਤੇ ਹੁਣ ਇਹ ਜਿੰਨਾ ਵੀ ਸਾਡਾ ਫੋਕਸ ਹੈ, ਇਹ ਸ਼- ਸਰਹੱਦੀ ਖੇਤਰ ਵਿੱਚ ਹੈ ਕਿ ਜਿੱਥੇ ਇਹਨਾਂ ਨੂੰ ਉਹ ਆਈ ਆਫਤ ਆਈ ਹੈ ਲੋਕਾਂ ਨੂੰ, ਉਹਦੇ ਚੋਂ ਬਾਹਰ ਕੱਢਣਾ, ਉਹਨਾਂ ਦੀ ਜੋ ਹੋ ਬਣਦੀ ਸਹਾਇਤਾ ਉਹ ਕਰਨਾ, ਉਹ ਸਾਡੀ ਟੀਮ ਕਰ ਰਹੀ ਹੈ। ਜਿੱਥੇ ਸਾਨੂੰ ਆਵਾਜ਼ ਮਾਰਨਗੇ, ਅਸੀਂ ਇਹਨਾਂ ਦੇ ਨਾਲ ਖੜੇ ਹਾਂ। ਸਰਕਾਰ ਨੂੰ ਗੁਹਾਰ ਲਾਈ ਜਾਏਗੀ, ਇਹਨਾਂ ਦਾ ਪਰਮਾਨੈਂਟ ਹੱਲ ਕੀਤਾ ਜਾਵੇ, ਇਹਨਾਂ ਦੀ ਜ਼ਮੀਨਾਂ ਪੱਕੀਆਂ ਕੀਤੀਆਂ ਜਾਵਣ, ਜੋ ਇਹਨਾਂ ਦੀ ਜ਼ਮੀਨਾਂ ਦਾ ਲੈਵਲ ਨੀਚਾ ਹੈ ਉਹਨੂੰ ਉੱਚਾ ਕੀਤਾ ਜਾਵੇ, ਜੋ ਕਾਵਾਂ ਵਾਲਾ ਪੱਥਰ ਦਾ ਪੁਲ ਏ ਉਹਦੀ ਪਰਮਾਨੈਂਟ ਸਫਾਈ ਹੋਵੇ ਤੇ ਉਹਨੂੰ ਪੁਲ ਨੂੰ ਪੱਕਾ ਕੀਤਾ ਜਾਵੇ। ਹੋਰ ਵੀ ਜੋ ਵੀ ਰਹਿੰਦੀ ਛੋਟੀ ਤੋਂ ਲੈ ਕੇ ਦਿੱਕਤ ਆਉਂਦੀ ਏ ਕਿ ਅੱਗੇ ਤੋਂ ਸਾਡੇ ਆ ਭਰਾਵਾਂ ਨੂੰ ਜੋ ਸਰਹੱਦੀ ਖੇਤਰ 'ਚ ਰਹਿੰਦੇ ਨੇ, ਇਹਨਾਂ ਨੂੰ ਦਿੱਕਤ ਨਾ ਆਵੇ, ਕਿਉਂਕਿ ਇਹਨਾਂ ਨੂੰ ਆਵਦੇ ਛੱਤਾਂ ਤੇ ਜਾ ਕੇ ਰੋਟੀਆਂ ਬਣਾਉਣੀਆਂ ਪੈਂਦੀਆਂ ਨੇ, ਛੱਤਾਂ ਤੇ ਜਾ ਕੇ ਰਹਿਣਾ ਪੈਂਦਾ ਹੈ ਮਕਾਨਾਂ ਤੋਂ, ਕਿਉਂਕਿ ਮਕਾਨਾਂ ਵਿੱਚ ਪਾਣੀ ਵੜ ਜਾਂਦਾ ਹੈ, ਖੇਤਾਂ 'ਚ ਲੰਘਣ ਦੀ ਜਗ੍ਹਾ ਨਹੀਂ ਹੁੰਦੀ ਸਾਰਾ, ਕਿਉਂਕਿ ਇਹਨਾਂ ਦਾ ਕਨੈਕਸ਼ਨ ਸ਼ਹਿਰ ਤੋਂ ਟੁੱਟ ਜਾਂਦਾ ਹੈ। ਰੱਬ ਨਾ ਕਰੇ ਕਿਸੇ ਨੂੰ ਉਨੀ ਇੱਕੀ ਕੋਈ ਗੱਲ ਬਣ ਜਾਵੇ ਤਾਂ ਉਹ ਵਿਚਾਰੇ ਕਿੱਥੇ ਜਾਣਗੇ? ਤੇ ਮੈਂ ਸਰਕਾਰ ਨੂੰ ਅਪੀਲ ਕਰਦਾ, ਸਰਕਾਰ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਦੇਵੇ ਤੇ ਇਹਨਾਂ ਨੂੰ ਬਣਦਾ ਹੱਕ ਦੇਵੇ, ਤੇ ਸਾਡੇ ਵੱਲੋਂ ਜਿੰਨਾ ਵੀ ਹੋ ਸਕਦਾ ਹੈ, ਅਸੀਂ ਵੱਧ ਤੋਂ ਵੱਧ ਇਹਨਾਂ ਨਾਲ ਖੜੇ ਹਾਂ। ਅੱਜ ਅ ਸਵੇਰੇ ਪਹਿਲਾਂ ਮੁਹਾਰ ਸੋਨਾ ਵਿੱਚ ਵੀ ਟਰਾਲੀਆਂ ਭੇਜੀਆਂ ਨੇ ਪੱਠੇ ਦੀਆਂ, ਤੇ ਉਹਨਾਂ ਇੱਥੇ ਅ, ਤੇਜਾ ਰੋਹਿਲਾ ਗੱਟੀ ਨੰਬਰ ਤਿੰਨ ਤੇ ਦੋਨਾਂ ਨਾਨਕਿਆਂ 'ਚ ਰਾਸ਼ਨ ਦੀ ਸੇਵਾ ਲੈ ਕੇ ਆਏ ਹਾਂ। ਐਵੇਂ ਹੀ ਸਾਡੀ ਲਗਾਤਾਰ ਸੇਵਾ ਜਾਰੀ ਰਹੇਗੀ।